ਸਾਨਕ ਮੱਲਾ ਕਾਜ਼ੀਆ ਚਦਰਵਾਰ ਹਜ਼ਰਤ ਬਾਬਾ ਸ਼ੇਖ ਮਦਨਬੰਦ ਪੀਰ ਦੀ ਕੰਦ ਪੈ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਇਸ ਪਵਿੱਤਰ ਸਾਂਤੇ ਸੇਵਾਦਾਰ ਸ਼ਾਮਲਾਲ ਬਿੱਲਾ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਭਾਰੀ ਬਰਸਾਤ ਕਰਕੇ ਦਰਵਾਰ ਹਜ਼ਰਤ ਬਾਬਾ ਸ਼ੇਖ ਮਦਨਬੰਦ ਪੀਰ ਦੀ ਇਮਾਰਤ ਦਾ ਕਾਫੀ ਨੁਕਸਾਨ ਹੋ ਗਿਆ ਅਤੇ ਇੱਕ ਵੱਡੀ ਕੰਦ ਵੀ ਢਹਿ ਢੇਰੀ ਹੋ ਗਈ ਇਸ ਕਰਕੇ ਸੋਈ ਆਦ ਦਾ ਸਮਾਨ ਪਟਠੀਆਂ ਵਗੈਰਾ ਵੀ ਹੀਠਾ ਦੱਬ ਕੇ ਰਹਿ ਗਈਆਂ ਉਨਾ ਸਰਦਾਰ ਲੋਗਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਧਾਰਮਿਕ ਸੰਦ ਦੀ ਉਸਾਰੀ ਅਤੇ ਨੁਕਸਾਨ ਦੇ ਪ੍ਰਸ਼ਾਸਨ ਅਤੇ ਸੰਗਤਾਂ ਵੱਲੋਂ ਵੱੱਟ ਚੜ ਕੇ ਸਹਾਉ ਕੀਤਾ ਜਾਵੇ ਤਾਂ ਜੋ ਭਵਿੱਖ ਵਿੱਚ ਇਮਾਰਤ ਦੀ ਮੁਰਦ ਉਸਾਰੀ ਹੋ ਸਕੇ ਇਸ ਮੌਕੇ ਤੇ ਪ੍ਰਧਾਨ ਤਿਲਕਰਾ ਚਾਰੰਜਿਤ ਬਿੱਟੂ ਸੀਸ਼ ਪੱਟੀ ਲక్ష్మణ ਦਾਸ ਲਖਵੀਰ ਕੁਮਾਰ ਪੱਟੀ सुरेंद्र ਕੁਮਾਰ ਅਸ਼ੋਕ ਕੁਮਾਰ ਛੋਟੀ ਪੱਟੀ ਹੈਪੀ ਆਰਥ ਵੱਡੀ ਗੰਟੀ ਵਿੱਚ ਹਾਜ਼ਰ ਸਨ ਫਲਾਰ ਤੋਂ ਰਾਜਕਮਾਨ ਨੰਗਲ ਦੀ ਖਾਸ ਰਿਪੋਰਟ ਲਿੰਕ ਨੂੰ ਲਾਈਵ ਤੇ ਸ਼ੇਅਰ ਕਰੋ ਜੈ ਮਸਤਾਂ ਦੀ ਜੀ ਜੇ ਹਾਜ਼ਰਤ ਬਾਬਾ ਸ਼ੇਖ ਮਦਨ ਬਣਪੀ ਦਰਬਾਰ ਮੱਲਾ ਕਾਜ਼ੀਆਂ ਫਲੋਰ ਜੋ ਕਿ ਇੱਥੇ بارش ਕਰਕੇ ਸਾਡਾ ਨੁਕਸਾਨ ਬਹੁਤ ਹੋ ਗਿਆ ਦਰਬਾਰ ਦੀ ਗੰਧ ਜਿਹੜੀ ਆ ਉਹ ਡਿੱਗ ਚੁੱਕੀ ਆ ਉਹਦੇ ਥੱਲੇ ਜਿਹੜੀਆਂ ਸਾਗੀਆਂ ਪੱਟੀਆਂ ਬਣਾਈਆਂ ਸੀਗੀਆਂ ਲੰਗਰ ਵਾਸਤੇ ਤੇ ਸਲਫਾ ਭਰੀਆਂ ਸੀਗੀਆਂ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਤੇ ਹੁਣ ਤਾਂ ਜਗਾ ਦਾ ਦਰਵਾਰ ਦਾ ਬਹੁਤ ਨੁਕਸਾਨ ਹੋ ਗਿਆ ਆ ਤੇ ਅਸੀਂ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਆ ਐਨ ਆਰ ਆਈ ਵੀਰਾਂ ਨੂੰ ਵੀ ਤੇ ਵੱਧ ਤੋਂ ਵੱਧ ਚੜ੍ਹ ਕੇ ਇਹ ਦਾਨ ਭੇਜਣੇ ਜੇ ਸਾਨੂੰ ਜਿਹੜਾ ਕਿ ਅਸੀਂ ਇਹ ਦਰਵਾਰ ਦੀ ਕੰਧ ਬਣਾ ਸਕੀਏ ਜੀ ਤੇ ਨਾਲੇ ਇੱਥੇ ਅਸੀਂ ਹੁਣ ਲੈਂਟਰ ਪਾਉਣਾ ਆ ਵੱਧ ਤੋਂ ਵੱਧ ਚੜ੍ਹ ਕੇ ਸਾਨੂੰ ਸੁਜੋਗ ਦਿੱਤਾ ਜਾਵੇ ਬਹੁਤ ਬੇਰਵਾਹੀ